ਜੋ bhramshankarjimpa ਨੇ, ਜੋ ਸਾਬਕਾ ਮੰਤਰੀ ਵੀ ਨੇ, ਜਦੋਂ ਸਫਾਈ ਅਭਿਆਨ ਦੇ ਵਿੱਚ drravjot ਦੇ ਨਾਲ ਚੱਲਦੇ ਨੇ ਤਾਂ ਬੜੀਆਂ ਬਰੀਕੀ ਤਰੀਕੇ ਦੇ ਨਾਲ ਉਹ ਕਮੀਆਂ ਗਿਣਾਉਂਦੇ ਸੀਗੇ। ਤੁਸੀਂ ਇਹ ਚੀਜ਼ ਤੇ ਕੀ ਕਹਿੰਦੇ ਹੋ ਜੀ?
ਦੇਖੋ, ਇਹ ਬੜੀ ਹਾਸੋਹੀਣੀ ਗੱਲ ਆ। ਮੈਂ ਤਾਂ ਇੱਕ ਗੱਲ ਕਹਿਣਾ ਚਾਹਾਂਗਾ ਜੀ, ਜੇਕਰ bhramshankarjimpa ਨੇ ਕੰਮ ਕੀਤੇ ਹੁੰਦੇ ਸ਼ਹਿਰ ਦੇ ਸੁਧਾਰ ਨੂੰ ਲੈ ਕੇ, ਤਾਂ ਮੈਨੂੰ ਲੱਗਦਾ ਕਿ ਅੱਜ ਉਹਨਾਂ ਦੇ ਨਾਮ ਮੂਹਰੇ ਸਾਬਕਾ ਨਾ ਲੱਗਦਾ, ਉਹ ਅੱਜ ਵੀ ਕੈਬਨਿਟ ਮੰਤਰੀ ਹੁੰਦੇ, ਪੰਜਾਬ ਵਜ਼ਾਰਤ ਦੇ ਉਹ ਵਜ਼ੀਰ ਹੁੰਦੇ, ਮੈਂਬਰ ਹੁੰਦੇ, ਹਨਾ ਜੀ।
ਜੀ। ਹੂੰ ਹੂੰ ਮੰਤਰੀ ਹੁੰਦੇ ਜੀ।
ਇੱਕ ਹਾਸੋਹੀਣੀ ਗੱਲ ਵੀ ਆ ਤੇ ਇੱਕ ਵਧੀਆ ਗੱਲ ਵੀ ਆ।
ਹੂੰ
ਦੇਖੋ, ਕਹਿੰਦੇ ਹੁੰਦੇ ਨਾ ਕਿ ਰੱਬ ਨੇ ਦੋ ਅੱਖਾਂ ਦਿੱਤੀਆਂ, ਦੋ ਕੰਨ ਦਿੱਤੇ, ਇੱਕ ਅੱਖ ਨਾਲ ਚੰਗਾ ਦੇਖੀ ਜਾਓ, ਇੱਕ ਨਾਲ ਮਾੜਾ ਦੇਖੀ ਜਾਓ, ਇੱਕ ਨਾਲ ਸੁਣੀ ਜਾਓ, ਇੱਕ ਨਾਲ ਦੂਜੇ ਨਾਲ ਕੱਢੀ ਜਾਓ, ਹਨਾ, ਚੰਗਾ ਜਿਹੜਾ ਉਹ ਰੱਖ ਲਓ ਦਿਮਾਗ ਦੇ ਵਿੱਚ।
ਹੂੰ ਕੱਢੀ ਚਲੋ
ਤਾਂ ਉਸੇ ਤਰ੍ਹਾਂ ਅਸੀਂ ਇਸ ਵਾਕਿਆ ਨੂੰ ਵੀ ਦੋ ਤਰੀਕਿਆਂ ਦੇ ਨਾਲ ਵੇਖ ਸਕਦੇ ਹਾਂ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਚਲੋ ਵਧੀਆ ਗੱਲ ਹੈ ਕਿ ਆਪਣੇ ਹਲਕੇ ਪ੍ਰਤੀ ਉਹਨਾਂ ਨੇ ਸੁਹਿਰਦਤਾ ਦਿਖਾਈ ਹੈ bhramshankarjimpa ਜੀ ਨੇ, ਤੇ ਸਾਡੇ ਮਾਣਯੋਗ ਵਿਧਾਇਕ ਸਾਹਿਬ ਨੇ, ਸਾਬਕਾ ਮੰਤਰੀ ਵੀ ਨੇ।
ਹੂੰ ਹੂੰ ਜੀ।
ਤਾਂ ਇੱਕ ਵਿਧਾਇਕ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ ਕਿ ਜਦੋਂ ਕੋਈ ਮੰਤਰੀ ਆਉਂਦਾ ਆਪਣੇ ਉਹਨਾਂ ਦੇ ਹਲਕੇ ਦੇ ਵਿੱਚ, ਤਾਂ ਆਪਣੇ ਹਲਕੇ ਦੀਆਂ ਜਿਹੜੀਆਂ ਉਹ ਕਮੀਆਂ ਨੇ ਉਹਨਾਂ ਨੂੰ ਗਿਣਵਾਇਆ ਜਾਵੇ, ਜਾਂ ਜਿਹੜੇ ਵਿਕਾਸ ਕੰਮ ਹੋਣੇ ਨੇ ਉਹਨਾਂ ਨੂੰ ਗਿਣਵਾਇਆ ਜਾਵੇ।
ਬਿਲਕੁਲ। ਹੂੰ
ਤਾਂ ਬਖੂਬੀ ਜਿੰਪਾ ਜੀ ਨੇ ਡਿਊਟੀ ਆਪਣੀ ਨਿਭਾਈ ਹੈ, ਹਨਾ, ਬੜੀ ਦਿਲਚਸਪੀ ਦੇ ਨਾਲ ਹਰ ਥਾਂ ਤੇ ਜਿਸ ਜਿਸ ਪੁਆਇੰਟ ਤੇ drravjot ਗਏ ਨੇ, ਮੈਂ ਵੀਡੀਓਜ਼ ਵੇਖ ਰਿਹਾ ਸੀਗਾ, ਕਿਉਂਕਿ drravjot ਹਰ ਪੁਆਇੰਟ ਤੇ ਜਾ ਕੇ ਲਾਈਵ ਹੋ ਰਹੇ ਸੀਗੇ ਉਹਨਾਂ ਆਪਣੇ ਅਫੀਸ਼ੀਅਲ ਪੇਜ ਤੋਂ।
ਜੀ। ਜੀ। ਬਿਲਕੁਲ।
ਤਾਂ ਇੱਕ ਵਧੀਆ ਗੱਲ ਵੀ ਸੀਗੀ ਕਿ bhramshankarjimpa ਸੁਹਿਰਦਤਾ ਦੇ ਨਾਲ, ਗੰਭੀਰਤਾ ਦੇ ਨਾਲ ਉਹ ਮੁੱਦੇ ਚੱਕ ਰਹੇ ਸੀਗੇ, ਡਾਕਟਰ ਸਾਹਿਬ ਇੱਥੇ ਇਹ ਹੋਣਾ ਚਾਹੀਦਾ, ਇੱਥੇ ਇਹ ਹੋਣਾ ਚਾਹੀਦਾ, ਹੈ ਨਾ।
ਹੂੰ ਹੂੰ ਜੀ।
ਤਾਂ ਪਰੰਤੂ ਦੂਜੀ ਇੱਕ ਗੱਲ ਇਹ ਵੀ ਹਾਸੋਹੀਣੀ ਵੀ ਇਸ ਪੱਖੋਂ ਆ ਕਿ ਦੇਖੋ bhramshankarjimpa ਜੀ, ਤੁਸੀਂ ਕੀ ਕੀਤਾ?
ਜੀ
ਤੁਸੀਂ ਕੰਮ ਕੀਤਾ ਹੁੰਦਾ, ਤੁਸੀਂ ਕੁਝ ਸਵਾਰਿਆ ਹੁੰਦਾ, ਸੁਧਾਰ ਕੀਤਾ ਹੁੰਦਾ, ਤਾਂ ਸ਼ਾਇਦ ਤੁਹਾਡੇ ਨਾਂ ਦੇ ਮੂਹਰੇ ਅੱਜ ਸਾਬਕਾ ਨਾ ਲੱਗਦਾ।
ਜੀ। ਸਾਫ਼ ਕਰਨ ਲੱਗ ਜੀ, ਬਿਲਕੁਲ।
ਤੁਸੀਂ ਵੀ ਅੱਜ ਮੰਤਰੀ ਹੁੰਦੇ ਤਾਂ ਤੁਸੀਂ ਵੀ ਅਫਸਰਾਂ ਨੂੰ ਰੋਹਬ ਨਾਲ ਕਹਿ ਸਕਦੇ ਕਿ ਭਾਈ ਆਹ ਕੰਮ ਕਰੋ, ਚਲੋ ਕਹਿ ਹੁਣ ਵੀ ਸਕਦੇ ਆ, ਪਰੰਤੂ ਇੱਕ ਐਮ ਐਲ ਏ ਇੱਕ ਹਲਕੇ ਦਾ, ਜਦੋਂ ਮੰਤਰੀ ਉਹ ਪੂਰੇ ਪੰਜਾਬ ਦਾ ਜੀ।
ਹੂੰ ਹੂੰ ਜੀ।
ਠੀਕ ਹੈ ਜੀ। ਤਾਂ ਮੈਨੂੰ ਲੱਗਦਾ ਹੈ ਕਿ ਇੱਕ ਇਤਿਹਾਸ, hoshiarpur ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਸੁੰਦਰ ਸ਼ਾਮ ਅਰੋੜਾ ਤੋਂ ਬਾਅਦ bhramshankarjimpa ਜਿਹੜੇ ਸਰਕਾਰ ਦੇ ਕਾਰਜਕਾਲ ਟਰਨਓਵਰ ਪੂਰੀ ਹੋਣ ਤੋਂ ਪਹਿਲਾਂ ਜਿਹੜੇ ਉਹ ਮੰਤਰੀ ਮੰਡਲ ਤੋਂ ਲਾਹ ਦਿੱਤੇ ਗਏ ਨੇ।
ਹੂੰ ਜੀ। ਜੀ।
ਬੜਾ ਲੋਕਾਂ ਦੇ ਨਾਲ ਮੈਨੂੰ ਖੁਦ ਨਿੱਜੀ ਤੌਰ ਤੇ ਬਹੁਤ ਸਾਰੇ ਲੋਕਾਂ ਨੇ ਫੋਨ ਕੀਤੇ ਨੇ, ਇੱਥੋਂ ਤੱਕ ਕਿ ਇਹਨਾਂ ਦੀ ਪਾਰਟੀ ਦੇ ਕਈ ਵਲੰਟੀਅਰਸ ਨੇ ਫੋਨ ਕੀਤੇ ਨੇ ਕਿ ਸਰ ਆਹ ਦੇਖੋ, ਇਹ ਗੱਲ ਇੱਕ ਸੋਚ ਵਿਚਾਰ ਕਰਨ ਵਾਲੀ ਆ।
ਹੂੰ ਅੱਛਾ ਜੀ।
ਤਾਂ ਮੈਨੂੰ ਲੱਗਦਾ ਹੈ ਕਿ ਜ਼ਰੂਰ ਇਹ ਸੋਚ ਵਿਚਾਰ ਕਰਨ ਵਾਲੀ ਵੀ ਆ।
ਜੀ।
ਜਦੋਂ ਤੁਸੀਂ ਖੁਦ ਸੀਗੇ ਉਦੋਂ ਤੁਸੀਂ ਬਹੁਤੀ ਦਿਲਚਸਪੀ ਨਹੀਂ ਦਿਖਾਈ, ਉਦੋਂ ਵੀ hoshiarpur ਜਦੋਂ ਤੁਹਾਡਾ ਧਿਆਨ ਦਿਵਾਉਂਦਾ ਸੀਗਾ।
ਜੀ।
ਮੈਂ ਤਾਂ ਇੱਥੋਂ ਤੱਕ ਕਹਿ ਦਿੱਤਾ ਸੀਗਾ ਜੀ ਤੁਸੀਂ ਆਓ ਮੇਰੇ ਨਾਲ ਮੇਰੀ ਗੱਡੀ ਦੇ ਵਿੱਚ ਬੈਠੋ, ਤੁਹਾਨੂੰ ਅਦਾਰਾ hoshiarpurnews ਪੂਰਾ ਹਲਕਾ ਘੁਮਾਏਗਾ, ਹਲਕਾ ਛੱਡੋ ਤੁਹਾਨੂੰ ਪੰਜਾਹ ਵਾਰਡ ਜਾਂ ਜਿਹੜਾ ਸ਼ਹਿਰੀ ਏਰੀਆ ਉਹ ਤੁਹਾਨੂੰ ਘੁਮਾ ਦੇਗਾ ਜੀ।
ਜੀ। ਜੀ। ਜੀ ਬਿਲਕੁਲ। ਜੀ।
ਤਾਂ ਚਲੋ ਉਹਨਾਂ ਨੂੰ ਨਹੀਂ ਇਹ ਗੱਲ ਜਚੀ, ਤਾਂ ਹੁਣ ਫੇਰ ਕੀ ਹਸ਼ਰ ਹੈ ਸਾਹਮਣੇ ਹੈ ਸਭ ਦੇ।
ਜੀ। ਜੀ।